ਬੀਤੇ ਸਾਲ ਇੱਕ ਵੀਡੀਓ ਤੁਹਾਨੂੰ ਦਿਖਾਈ ਸੀਗੀ sukhdev singh ਹੋਰਾਂ ਦੀ।
ਮੇਰਾ ਆ ਜਿਹੜਾ ਸੱਜਾ ਪੈਰ ਹੈ ਜੀ, ਜਿਹੜੀ ਗੱਡੀ ਦੀ ਰੇਲਿੰਗ ਹੁੰਦੀ ਏ ਉਹਦੇ ਵਿੱਚ ਫਸ ਗਿਆ ਜੀ।
ਹਾਂਜੀ, ਹੂੰ
ਗੱਡੀ ਦੇ ਪਲੇਟਫਾਰਮ ਦੇ ਵਿੱਚ ਇੰਨੀ ਕੁ ਜਗ੍ਹਾ ਹੁੰਦੀ ਹੈ ਜੀ, ਮੈਂ ਉਹਦੇ ਵਿੱਚ ਗਿਰ ਗਿਆ ਜੀ।
ਹਾਂਜੀ,
ਗੱਡੀ ਪਲੇਟਫਾਰਮ ਦੇ ਅੰਦਰ ਥੱਲੇ ਗਿਰ ਗਿਆ ਜੀ, ਉੱਪਰ ਗੱਡੀ ਚੱਲ ਰਹੀ ਸੀਗੀ ਜੀ।
ਹੂੰ। ਤੇ ਕਿਵੇਂ ਜੀ ਜਦੋਂ ਆਪਾਂ ਨੇ ਵੀਡੀਓ ਪਾਈ ਸੀਗੀ, ਉਸ ਤੋਂ ਬਾਅਦ ਫਿਰ ਸੰਗਤਾਂ ਨੇ ਮਿਹਰ ਕੀਤੀ, ਕਿਰਪਾ ਕੀਤੀ, ਗੁਰੂ ਸਾਹਿਬ ਨੇ ਦਇਆ।
ਸੰਗਤ ਨੇ ਜੀ ਮਤਲਬ ਕਿ ਇੰਨਾ ਕੁ ਮੇਰੇ 'ਤੇ ਤਰਸ ਕੀਤਾ, ਮੇਰੇ 'ਤੇ, ਮੇਰੀਆਂ ਬੱਚੀਆਂ 'ਤੇ ਲਾ ਲਓ ਜੀ।
ਹਾਂਜੀ,
ਮੈਂ ਸਾਰੀ ਜ਼ਿੰਦਗੀ ਸੰਗਤ ਦੇ ਜੋੜੇ ਝਾੜਦਾ ਰਵਾਂ ਅਤੇ ਮੈਂ ਸੰਗਤ ਦਾ ਦੇਣਾ ਨਹੀਂ ਜੀ ਦੇ ਸਕਦਾ।
ਤਾਂ ਸੰਗਤ ਦੇ ਵਿੱਚ ਪ੍ਰਭੂ ਵਸਦਾ, ਪਰਮਾਤਮਾ ਵਸਦਾ। ਤੇ ਮੈਂ ਬਾਈ ਜੀ ਹੋਰਾਂ ਨੂੰ ਫੋਨ ਕੀਤਾ ਵੀ ਕੁਛ ਮਦਦ ਹੋਈ ਆ sukhdev singh ਜੀ ਵੀਰੇ? ਤਾਂ ਇਹ ਕਹਿੰਦੇ ਜੀ ਵੀ ਇੰਨੀ ਕੁ ਮਦਦ ਹੋ ਗਈ ਆ ਵੀ ਜੇ ਮੈਂ ਅੱਜ ਵੀ ਇੱਥੋਂ ਰੁਖਸਤ ਹੋ ਜਾਵਾਂ, ਦੁਨੀਆ ਤੋਂ ਚਲੇ ਜਾਵਾਂ, ਤਾਂ ਮੈਨੂੰ ਇਹ ਫਿਕਰ ਨਹੀਂ ਹੈ ਵੀ ਮੇਰੀਆਂ ਧੀਆਂ ਦਾ ਪਿੱਛੇ ਕਬੀਲਦਾਰੀ ਨਜਿੱਠਣੀ ਹੈ। ਪਰ ਵਾਹਿਗੁਰੂ ਨੇ ਇੱਕ ਵਾਰ ਕਿਰਤ ਵੀ ਬਖਸ਼ਤੀ ਹੁਣ ਤਾਂ ਜੀ।
ਹਾਂਜੀ, ਇਹ ਇਹ ਵੀ ਸੰਗਤ ਦੇ ਸਹਿਯੋਗ ਨਾਲ ਹੀ ਹੋਇਆ ਜੀ। ਮੈਂ ਸਾਰਾ ਦਿਨ ਘਰ ਸਵੇਰੇ ਉੱਠਣਾ, ਬਸ ਰੋਟੀ ਪਾਣੀ ਖਾ ਕੇ ਮੰਜੇ 'ਤੇ ਪਿਆ ਰਹਿਣਾ ਜੀ। ਹੁਣ ਇਹ ਆ ਵੀ ਮੈਂ ਸਵੇਰੇ ਸੱਤ ਵਜੇ ਆ ਜਾਂਦਾ ਜੀ, ਰਾਤ ਨੂੰ ਨੌ ਸਾਢੇ ਨੌ ਵਜੇ ਤੱਕ ਬੈਠਾ ਰਹਿੰਦਾ ਜੀ ਇੱਥੇ।
ਕੀ ਕੀ ਰੱਖਿਆ ਹੋਇਆ ਜੀ ਹੁਣ ਤੁਸੀਂ ਜੀ ਫਿਰ ਇੱਥੇ?
ਅਤੇ ਵੀਰ ਜੀ ਬੱਚਿਆਂ ਦਾ ਖਾਣ ਪੀਣ ਦਾ ਜਿਵੇਂ ਕਰਿਆਨੇ ਦਾ ਹੋ ਗਿਆ ਜੀ, ਅਤੇ ਮੋਬਾਇਲਾਂ ਵਗੈਰਾ ਦਾ ਅਸੈਸਰੀ ਹੁੰਦੀ ਜਿਹੜੀ ਮੋਬਾਇਲ ਦੀ ਅਸੈਸਰੀ, ਅਤੇ ਜਿਵੇਂ ਦਾਲਾਂ ਵਗੈਰਾ ਹੋ ਗਈਆਂ, ਇਹ ਰੱਖਿਆ ਜੀ।
ਠੀਕ ਹੈ ਜੀ, ਠੀਕ ਹੈ,
ਰਸ ਵਗੈਰਾ, ਬਿਸਕੁਟ ਵਗੈਰਾ, ਬੱਚਿਆਂ ਦੇ ਖਾਣ ਪੀਣ ਦਾ ਜ਼ਿਆਦਾ ਰੱਖਿਆ ਹੈ।
ਠੰਡੇ ਠੁੰਡੇ ਸਾਰਾ ਕੁਛ।
ਹਾਂਜੀ ਹਾਂਜੀ, ਕੋਲਡ ਡਰਿੰਕ ਵਗੈਰਾ।
ਮਾਤਾ ਜੀ ਠੀਕ ਹੋ ਤੁਸੀਂ? ਚੜ੍ਹਦੀ ਕਲਾ?
ਬਸ ਠੀਕ ਆ, ਮੈਂ ਤਾਂ ਬਸ ਬੇਟੇ, ਮੈਂ ਤਾਂ ਇਹਨੂੰ ਇਹਦਾ ਫਿਕਰ ਮੈਨੂੰ ਖਾਈ ਜਾਂਦਾ ਬਸ।
ਕਾਹਦਾ ਫਿਕਰ ਹੁਣ, ਕਾਹਦਾ?
ਤੁਰਨ ਜੋਗਾ ਹੋ ਜਾਵੇ, ਮੈਨੂੰ ਕੋਈ ਚੀਜ਼ ਨਹੀਂ ਚਾਹੀਦੀ। ਮਹਾਰਾਜ ਨੇ ਬੜਾ ਕੁਝ ਦਿੱਤਾ, ਵੀ ਤੁਰਨ ਜੋਗਾ ਹੀ ਹੋ ਜਾਵੇ ਬਸ, ਆਪਣੇ ਜੋਗਾ।
ਵਾਹਿਗੁਰੂ ਕਿਰਪਾ ਕਰੇ। ਜੇ ਅੱਜ ਵਾਹਿਗੁਰੂ ਨੇ ਕਿੱਤਾ ਬਖਸ਼ਿਆ ਤਾਂ ਮੈਂ ਕਹਿੰਦਾ ਤੰਦਰੁਸਤੀ ਵੀ ਵਾਹਿਗੁਰੂ ਜੀ ਕਿਰਪਾ ਕਰਿਓ। ਸੰਗਤ ਅਰਦਾਸ ਜ਼ਰੂਰ ਕਰੇ sukhdev singh ਜੀ ਹੋਰਾਂ ਲਈ। ਹਾਂਜੀ
ਮੇਰੀ ਇੱਕ ਬੇਨਤੀ ਹੈ ਜੀ ਸੰਗਤ ਨੂੰ ਵੀ ਜਿੰਨਾ ਵੀ ਕੋਈ ਜਿੰਨਾ ਵੀ ਕੋਈ ਵੀਰਾ ਕੋਈ ਇੰਟਰਵਿਊ ਦੇਖੇਗਾ, ਮੇਰੀ ਅਰਦਾਸ ਜ਼ਰੂਰ ਕਰਿਓ। ਅਰਦਾਸ ਸਭ ਤੋਂ ਵੱਡੀ ਹੈ, ਮੇਨ ਅਰਦਾਸ ਕਰਿਓ ਮੇਰੀ।
ਬਾਪੂ ਜੀ ਚੜ੍ਹਦੀ ਕਲਾ, ਠੀਕ ਠਾਕ ਜੀ?
ਠੀਕ ਠਾਕ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਵੇਂ ਆ ਜੀ ਫਿਰ?
ਬਸ ਠੀਕ ਠਾਕ ਹੈ ਜੀ। ਉਹ ਸੰਗਤ ਦੀ ਮਿਹਰ ਹੈ ਬੜੇ ਵਾਹਿਗੁਰੂ ਦੀ, ਕਲਗੀਆਂ ਵਾਲੇ ਦੀ।
ਹੂੰ, ਚਲੋ
ਮੈਂ ਇਹਨੂੰ ਮਾੜਾ ਜਿਹਾ ਤੁਰਦਾ ਕਰ ਦੇਵੇ, ਅਸੀਂ ਸਭ ਕੁਝ ਠੀਕ ਆ।
ਤੇ ਇਹਨਾਂ ਦਾ ਨੰਬਰ ਇਸ ਕਰਕੇ ਦੇ ਰਿਹਾ, ਮਦਦ ਬਹੁਤ ਹੋ ਗਈ ਪੈਸੇ ਦੀ। ਜੇ ਕਿਸੇ ਨੂੰ ਪਤਾ ਵੀ ਕਿਸੇ ਤਰ੍ਹਾਂ ਦੇ ਨਾਲ ਕੋਈ ਰੀੜ੍ਹ ਦੀ ਹੱਡੀ ਦਾ ਜਾਂ ਕਿਸੇ ਤਰ੍ਹਾਂ ਦਾ ਕੋਈ ਡਾਕਟਰ ਹੈਗਾ ਮਾਹਿਰ, ਜਾਂ ਆਪ ਕੋਈ ਜਾਣਦਾ, ਉਹਨਾਂ ਤੱਕ ਅਪਰੋਚ ਕਰਦਾ ਕਿਸੇ ਤੱਕ, ਤਾਂ ਉਹ ਇਹਨਾਂ ਦਾ ਇਲਾਜ ਚੰਗੀ ਤਰ੍ਹਾਂ ਇਹਨਾਂ ਨੂੰ ਸੁਜੈਸਟ ਕਰ ਸਕਦਾ ਹੈ, ਸਲਾਹ ਦੇ ਸਕਦਾ, ਤਾਂ ਉਹ ਜ਼ਰੂਰ ਸਲਾਹ ਦਿਓ ਵੀ ਜਿਹੜੇ ਜਿੱਥੇ ਤੁਹਾਨੂੰ ਲੱਗਦਾ ਵੀ ਪੱਕਾ ਕੋਈ ਇਲਾਜ ਕਰਨ ਵਾਲਾ ਹੈਗਾ ਏ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਫਤਿਹ। ਚੜ੍ਹਦੀ ਕਲਾ, ਭਾਵੁਕ ਹੋਈ ਜਾਂਦੇ ਹੋ, ਕੀ ਗੱਲ ਹੈ?
ਹਾਂਜੀ, ਬਹੁਤ ਵਧੀਆ।
ਪਤਾ ਕਿੱਡੇ ਪਾ ਇਮਤਿਹਾਨ ਚੋਂ ਲੰਘ ਕੇ ਪਾਸ ਹੋਏ ਹੋ ਤੁਸੀਂ, ਵਾਹਿਗੁਰੂ ਨੇ ਮਿਹਰ ਕੀਤੀ ਹੈ। ਮਾਤਾ ਪਿਤਾ ਦੀ, ਸੱਸ ਸਹੁਰੇ ਦੀ ਸੇਵਾ, ਨਾਲ ਮੰਜੇ ਤੇ ਬੈਠੇ ਦੇ ਹੈਂ, ਚਾਰ ਸਾਲਾਂ ਤੋਂ ਕਿਤੇ ਗਏ ਨਹੀਂ।
ਸੰਗਤ ਰੂਪੀ ਗੁਰੂ ਰੂਪੀ ਸੰਗਤ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੰਨਾ ਜੋਗਾ ਕਰਤਾ, ਸਾਡੀ ਰੋਜੀ ਰੋਟੀ ਜੋਗਾ, ਸਾਡੀ ਰੋਜੀ ਰੋਟੀ ਦਾ ਸਾਧਨ ਬਣ ਗਿਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਵੀਡੀਓ ਦੇਖ ਕੇ ਸਾਡਾ ਸੇਵ ਸਹਿਯੋਗ ਦਿੱਤਾ।
ਤੇ ਹੁਣ ਜਿਨ੍ਹਾਂ ਨੇ ਸਾਡੀ ਤੁਹਾਡੇ ਤੁਹਾਡੇ ਪਾਪਾ ਨੂੰ ਦੇਖ ਕੇ ਮਦਦ ਕੀਤੀ ਹੈ, ਸੰਗਤ ਨੂੰ ਕਿਆ ਕਹਿਣਾ ਉਹਨਾਂ ਨੂੰ?
ਉਹ ਹਮੇਸ਼ਾ ਖੁਸ਼ ਰਹਿਣ, ਵਧੀਆ ਰਹਿਣ, ਉਹਨਾਂ ਦਾ ਸਾਰੇ ਪਰਿਵਾਰ ਵੀ ਖੁਸ਼ ਰਹੇ ਹਮੇਸ਼ਾ।
ਸਤਿ ਸ੍ਰੀ ਅਕਾਲ ਜੀ। ਦੋਸਤੋ, ਬੀਤੇ ਸਾਲ ਇੱਕ ਵੀਡੀਓ ਤੁਹਾਨੂੰ ਦਿਖਾਈ ਸੀਗੀ sukhdev singh ਹੋਰਾਂ ਦੀ, ਜਿਹੜੇ ਰਾਜਪੁਰਾ ਦੇ ਪਿੰਡ ਗਾਜੀਪੁਰ ਦੇ ਰਹਿਣ ਵਾਲੇ ਨੇ। ਉਹ ਵੀਡੀਓ ਦਾ ਇੱਕ ਵਾਰ ਹਿੱਸਾ ਦੇਖਿਓ ਤੁਸੀਂ, ਛੋਟਾ ਜਿਹਾ।
ਰਾਜਪੁਰਾ ਸਟੇਸ਼ਨ 'ਤੇ coolie ਦਾ ਕੰਮ ਕਰਦਾ ਸੀਗਾ ਜੀ, ਅਤੇ ਪੰਜ ਵੱਜ ਕੇ ਵੀਹ ਮਿੰਟ ਦਾ ਟਾਈਮ ਸੀਗਾ ਜੀ। ਗੱਡੀ ਆਈ ਸਰਜੂ ਯਮੁਨਾ ਐਕਸਪ੍ਰੈਸ। ਉਹਨੇ ਕੀ ਕਰਿਆ, ਦੋਨਾਂ ਹੱਥਾਂ ਨਾਲ ਉਹ ਰੇਲਿੰਗ ਛੱਡਤੀ ਜੀ।
ਓ
ਜਦੋਂ ਉਹਨੇ ਰੇਲਿੰਗ ਛੱਡੀ ਜੀ, ਉਹ ਬੜੀ ਸਪੀਡ ਨਾਲ ਥੱਲੇ ਗਿਰ ਗਿਆ ਜੀ।
ਅੱਛਾ,
ਮੇਰੇ ਮਨ 'ਚ ਆਇਆ, ਮੈਂ ਕਿਹਾ ਕਿਸੇ ਦਾ ਬੱਚਾ ਹੈ, ਗੱਡੀ ਥੱਲੇ ਆ ਕੇ ਵੱਢਿਆ ਜਾਏਗਾ। ਸਾਨੂੰ ਐਂ ਸੀ ਵੀ ਅਸੀਂ ਰੋਜ਼ ਚਲੋ ਉਤਰਦੇ ਚੜ੍ਹਦੇ ਹਾਂ, ਕੋਈ ਨਹੀਂ, ਗੱਡੀ ਦਾ ਤਜਰਬਾ ਹੈ। ਉਹ ਜਦੋਂ ਮੈਂ ਥੱਲੇ ਉਤਰ ਕੇ ਉਹਦੀ ਇੱਥੋਂ ਗਰਦਨ ਤੋਂ ਫੜ ਕੇ ਮੈਂ ਉਹਨੂੰ ਪਰਾਂ ਕੀਤਾ ਜੀ, ਮੇਰਾ ਆਹ ਜਿਹੜਾ ਸੱਜਾ ਪੈਰ ਹੈ ਜੀ, ਜਿਹੜੀ ਗੱਡੀ ਦੀ ਰੇਲਿੰਗ ਹੁੰਦੀ ਏ, ਉਹਦੇ ਵਿੱਚ ਫਸ ਗਿਆ ਜੀ।
ਹਾਂਜੀ, ਹੂੰ,
ਗੱਡੀ ਦੇ ਪਲੇਟਫਾਰਮ ਦੇ ਵਿੱਚ ਇੰਨੀ ਕੁ ਜਗ੍ਹਾ ਹੁੰਦੀ ਹੈ ਜੀ, ਮੈਂ ਉਹਦੇ ਵਿੱਚ ਗਿਰ ਗਿਆ ਜੀ।
ਹਾਂਜੀ,
ਗੱਡੀ ਪਲੇਟਫਾਰਮ ਦੇ ਅੰਦਰ ਥੱਲੇ ਗਿਰ ਗਿਆ ਜੀ, ਉੱਪਰ ਗੱਡੀ ਚੱਲ ਰਹੀ ਸੀਗੀ ਜੀ।
ਹਾਂ, ਓਹੋ,
ਜਦੋਂ ਉਸ ਤੋਂ ਖਿੱਚਿਆ ਜੀ, ਉਹ ਮੇਰੀਆਂ ਲੱਤਾਂ ਉਸੇ ਟਾਈਮ ਹੀ ਬੰਦ ਹੋ ਗਈਆਂ ਜੀ ਚੱਲਣੀਆਂ।
ਮੇਰੇ ਰੀੜ੍ਹ ਦੀ ਹੱਡੀ ਦੇ ਦੋ ਮਣਕੇ ਟੁੱਟ ਗਏ ਸੀ, ਗਿਆਰਾਂ ਨੰਬਰ ਤੇ ਬਾਰਾਂ ਨੰਬਰ ਜੀ। ਕਈ ਵਾਰ ਐਸਾ ਸਮਾਂ ਆ ਜਾਂਦਾ ਜੇ ਕਿਤੇ ਦੋ ਘੰਟੇ ਬਦਲੇ ਚਲੇ ਜਾਣ ਤਾਂ ਬੱਚੀਆਂ ਮੈਨੂੰ ਰੱਬ ਰੂਪ ਹੋ ਕੇ ਕਰਦੀਆਂ ਨੇ।
ਤਾਂ ਇਹ ਵੀਡੀਓ ਸੀਗੀ, ਇਹ ਵੀਡੀਓ ਤੁਹਾਨੂੰ ਦਿਖਾਈ ਕਿ ਕਿਵੇਂ ਇੱਕ coolie ਦਾ ਕੰਮ ਕਰਨ ਵਾਲੇ ਵੀਰ ਜਿਹੜੇ ਦੂਜੇ ਵੀਰ ਨੂੰ, ਦੂਜੇ ਬੱਚੇ ਨੂੰ ਬਚਾਉਂਦੇ ਬਚਾਉਂਦੇ ਖੁਦ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਆ ਤੇ ਫਿਰ ਉਹ ਕਿਵੇਂ ਮੰਜੇ ਤੇ ਆ ਜਾਂਦੇ ਆ, ਉਹ ਸਾਰੀ ਤੁਹਾਨੂੰ ਘਟਨਾ ਵੀਰ ਹੋਰਾਂ ਨੇ ਖੁਦ ਦੱਸੀ। ਵੀਰ ਹੋਰਾਂ ਦੀਆਂ ਤਿੰਨ ਧੀਆਂ, ਪਰਿਵਾਰ, ਉਹਨਾਂ ਦੇ ਨਾਲ ਗੱਲਬਾਤ ਕਰਵਾਈ ਸੀ। ਤਾਂ ਉਸ ਤੋਂ ਬਾਅਦ ਵਾਹਿਗੁਰੂ ਜੀ ਦੀ ਅਜਿਹੀ ਕਿਰਪਾ ਹੋਈ, ਪਰਮਾਤਮਾ ਨੇ ਤਰਸ ਕੀਤਾ ਵਾਹਿਗੁਰੂ ਨੇ ਵੀਰ ਹੋਰਾਂ ਤੇ, ਤੇ ਅੱਜ ਵੀਰ ਹੋਰੀ ਕਿਹੜੇ ਹਾਲਾਤਾਂ ਦੇ ਵਿੱਚ ਨੇ ਉਹ ਅਸੀਂ ਗੱਲਬਾਤ ਕਰਨੀ ਆ। ਤੇ ਬਾਈ sukhdev singh ਜੀ ਅੱਜ ਆਪਣੀ ਦੁਕਾਨ ਚਲਾ ਰਹੇ ਨੇ, ਕਿਰਤ ਕਰ ਰਹੇ ਨੇ, Guru Nanak cloth house, Guru Nanak telecom, Gopalpur. Gopalpur ਪਿੰਡ ਦੇ ਸੀਗੇ ਵੀਰ ਹੋਰੀ, ਰਾਜਪੁਰਾ ਦੇ ਪਿੰਡ ਗੋਪਾਲਪੁਰ ਦੇ ਰਹਿਣ ਵਾਲੇ ਸੀ। ਤਾਂ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ, ਬਾਈ ਹੋਰਾਂ ਨੇ ਦੱਸਿਆ ਸੀ ਉਦੋਂ ਵੀ ਮੇਰੀ ਜਗ੍ਹਾ ਇੱਥੇ, ਤਾਂ ਇਸ ਜਗ੍ਹਾ ਦੇ ਉੱਤੇ ਦੁਕਾਨ ਬਣਾਈ ਤੇ ਅੱਜ ਆਪਣੀ ਕਿਰਤ ਕਮਾਈ ਇੱਥੋਂ ਕਰਦੇ ਨੇ। ਤੇ ਉਦੋਂ ਸੰਗਤ ਵੱਲੋਂ ਕੀ ਇਹਨਾਂ ਦੀ ਮਦਦ ਹੋਈ ਹੈ ਉਹ ਅੱਜ ਪਰਿਵਾਰ ਸਾਰਾ ਖੁਦ ਦੱਸ ਦੂਗਾ, ਕਿੰਨਾ ਕੁ ਇਲਾਜ ਹੋਇਆ, ਕਿੰਨਾ ਕੁ ਬਾਕੀ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਚੜ੍ਹਦੀ ਕਲਾ ਜੀ।
ਮਿਹਰਾਂ ਨੇ ਤੁਹਾਡੀਆਂ ਜੀ, ਮਿਹਰਾਂ ਗੁਰੂ ਸਾਹਿਬ ਦੀਆਂ।
ਹਾਂਜੀ, ਚਲੋ ਮਿਹਰ, ਚਲੋ ਮਿਹਰ ਹੀ ਚਾਹੀਦੀ ਹੈ, ਵਾਹਿਗੁਰੂ ਦੀ ਕਿਰਪਾ ਹੀ ਚਾਹੀਦੀ ਹੈ। ਤੇ ਕਿਵੇਂ ਜੀ, ਜਦੋਂ ਆਪਾਂ ਨੇ ਵੀਡੀਓ ਪਾਈ ਸੀਗੀ ਉਸ ਤੋਂ ਬਾਅਦ ਫਿਰ ਸੰਗਤਾਂ ਨੇ ਮਿਹਰ ਕੀਤੀ, ਕਿਰਪਾ ਕੀਤੀ ਗੁਰੂ ਸਾਹਿਬ ਨੇ, ਦਇਆ?
ਸੰਗਤ ਨੇ ਜੀ ਮਤਲਬ ਕਿ ਇੰਨਾ ਕੁ ਮੇਰੇ 'ਤੇ ਤਰਸ ਕੀਤਾ, ਮੇਰੇ 'ਤੇ ਮੇਰੀਆਂ ਬੱਚੀਆਂ 'ਤੇ ਲਾ ਲਓ ਜੀ।
ਹਾਂਜੀ।
ਮੈਂ ਸਾਰੀ ਜ਼ਿੰਦਗੀ ਸੰਗਤ ਦੇ ਜੋੜੇ ਝਾੜਦਾ ਰਵਾਂ ਅਤੇ ਮੈਂ ਸੰਗਤ ਦਾ ਦੇਣਾ ਨਹੀਂ ਜੀ ਦੇ ਸਕਦਾ।
ਵਾਹ।
ਜਿਹੜੇ ਲੋਕ ਐਨ ਆਰ ਆਈ ਵੀਰਾਂ ਨੂੰ ਕੁਝ ਬੋਲਦੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜੇ ਕਿਤੇ ਐਨ ਆਰ ਆਈ ਵੀਰ ਨਾ ਹੋਣ, ਪੰਜਾਬ ਦੇ ਜਿਹੜੇ ਗੁਰਸਿੱਖ ਵੀਰ ਨੇ, ਜਿਹੜੇ ਗੁਰੂ ਨੂੰ ਮੰਨਣ ਵਾਲੇ ਨੇ, ਜੇ ਉਹ ਨਾ ਹੋਣ ਤਾਂ ਮਤਲਬ ਕਿ ਫਿਰ ਕੁਛ ਵੀ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਉਹ ਖਾਸ ਉਹਨਾਂ ਕਰਕੇ ਜਿਹੜੇ ਮੇਰੇ ਵਰਗੇ ਬੰਦੇ ਮੰਜੀ 'ਤੇ ਪਏ ਨੇ ਜੀ, ਜੇ ਉਹ ਸਹਿਯੋਗ ਨਾ ਕਰਨ ਤਾਂ।
ਹਾਂਜੀ।
ਤੇ ਉਦੋਂ ਫਿਰ ਉਹ ਤੋਂ ਬਾਅਦ ਕੋਈ ਐਮ ਐਲ ਏ ਵਿਧਾਇਕ ਵੀ ਆਏ ਹੋਣੇ ਤੁਹਾਡੇ ਕੋਲ, ਆਏ ਕੋਈ ਪੈਸੇ ਪੂਸੇ ਦੇਣ?
ਨਹੀਂ ਜੀ, ਕੋਈ ਵੀ ਨਹੀਂ ਆਇਆ ਜੀ।
ਕੋਈ ਵੀ ਨਹੀਂ ਆਇਆ ਬਾਈ ਜੀ?
ਨਹੀਂ ਜੀ, ਕੋਈ ਕੋਈ ਵੀ ਨਹੀਂ ਆਇਆ ਜੀ।
ਇਹਨਾਂ ਨੂੰ ਨਹੀਂ, ਉਹ ਵੀਡੀਓ ਨਹੀਂ ਇਹਨਾਂ ਨੂੰ ਦਿਖਦੀਆਂ, ਜਦੋਂ ਇਹਨਾਂ ਦੇ ਖਿਲਾਫ ਕੋਈ ਪੈਂਦਾ ਉਹੀ ਦਿਖਦਾ ਇਹਨਾਂ ਨੂੰ।
ਹਾਂਜੀ, ਕੋਈ ਵੀ ਨਹੀਂ ਆਇਆ ਜੀ।
ਗੂੰਗੇ ਬੋਲੇ ਹੋ ਜਾਂਦੇ ਉਦੋਂ, ਹਨਾ ਜੀ?
ਬਿਲਕੁਲ ਜੀ, ਬਿਲਕੁਲ।
ਪਰ ਚਲੋ ਆਪਾਂ ਇਹਨਾਂ ਤੋਂ ਕੀ ਲੈਣਾ ਜੀ, ਇਹ ਤਾਂ ਸਾਨੂੰ ਪਤਾ ਹੀ ਹੈ ਵੀ ਝੂਠ ਦੀਆਂ ਪੰਡਾਂ ਨੇ। ਹਾਂਜੀ, ਅਸੀਂ ਸੰਗਤ ਤੇ ਹੀ ਆਸ ਰੱਖਣੀ, ਆਪਣੇ ਗੁਰੂ ਤੇ ਰੱਖਣੀ ਆਪਣੇ ਦੀ।
ਬਿਲਕੁਲ ਬਿਲਕੁਲ। ਸਭ ਤੋਂ ਵੱਡੀ ਆਸ ਜਿਹੜੀ ਅੱਜ ਵੀ ਸੰਗਤ ਦੇ, ਮੈਂ ਸਾਰੀ ਜ਼ਿੰਦਗੀ, ਮੈਂ ਇੱਕ ਦਿਨ ਤੁਹਾਡੇ ਨਾਲ ਫੋਨ 'ਤੇ ਵੀ ਗੱਲ ਹੋ ਰਹੀ ਸੀ, ਮੈਂ ਤੁਹਾਨੂੰ ਇਹ ਵੀ ਕਿਹਾ ਸੀਗਾ ਵੀ ਜੇ ਅੱਜ ਮੇਰੀ ਜਾਨ ਨਿਕਲ ਜੇ ਮੈਨੂੰ ਕੋਈ ਦਿੱਖ ਨਹੀਂ ਜੀ, ਵੀ ਵੀ ਸੰਗਤ ਨੇ ਮੇਰਾ ਸਹਿਯੋਗ ਦੇਤਾ, ਮੈਂ ਸਾਰੀ ਜ਼ਿੰਦਗੀ ਸੰਗਤ ਦੇ ਜੋੜੇ ਝਾੜਦਾ ਰਵਾਂ, ਦੇਣਾ ਨਹੀਂ ਦੇ ਸਕਦਾ ਜੀ ਮੈਂ।
ਵਾਹਿਗੁਰੂ ਜੀ। ਤਾਂ ਸੰਗਤ ਦੇ ਵਿੱਚ ਪ੍ਰਭੂ ਵਸਦਾ, ਪਰਮਾਤਮਾ ਵਸਦਾ। ਤੇ ਮੈਂ ਬਾਈ ਜੀ ਹੋਰਾਂ ਨੂੰ ਫੋਨ ਕੀਤਾ ਬਈ ਕੁਛ ਮਦਦ ਹੋਈ ਆ sukhdev singh ਜੀ ਵੀਰੇ, ਤਾਂ ਇਹ ਕਹਿੰਦੇ ਜੀ ਵੀ ਇੰਨੀ ਕੁ ਮਦਦ ਹੋ ਗਈ ਆ ਵੀ ਜੇ ਮੈਂ ਅੱਜ ਵੀ ਇੱਥੋਂ ਰੁਖਸਤ ਹੋ ਜਾਵਾਂ, ਦੁਨੀਆ ਤੋਂ ਚਲੇ ਜਾਵਾਂ, ਤਾਂ ਮੈਨੂੰ ਇਹ ਫਿਕਰ ਨਹੀਂ ਹੈ ਵੀ ਮੇਰੀਆਂ ਧੀਆਂ ਦਾ ਪਿੱਛੇ ਕਬੀਲਦਾਰੀ ਨਜਿੱਠਣੀ ਹੈ। ਤਾਂ ਕਿਉਂਕਿ ਹੁਣ ਅਮਾਊਂਟ ਜੇ ਆਪਾਂ ਦੱਸਦੇ ਹਾਂ, ਬਹੁਤ ਸਾਰੇ ਲੋਕ ਇਸੇ ਚੀਜ਼ ਦਾ ਹੋਕਾ ਲੈ ਜਾਂਦੇ ਆ, ਪਰ ਜਿਹੜਾ ਬੰਦਾ ਦੁੱਖ ਝੱਲਦਾ ਹੁੰਦਾ ਉਹਨੂੰ ਪਤਾ ਹੁੰਦਾ ਸਾਰਾ, ਕਿਉਂਕਿ ਮਾਇਆ ਕੋਈ ਬਹੁਤ ਹੀ ਵੱਡੀ ਖੇਡ ਨਹੀਂ ਹੈ। ਅੱਜ ਇਸ ਵੀਰ ਦੇ ਕੋਲ ਜੋ ਇਹਦੀ ਤੰਦਰੁਸਤੀ ਗਈ ਆ ਬਾਈ ਹੋਰਾਂ ਦੀ, ਖੁਦ ਮਿਹਨਤ ਕਿਰਤ ਕਰਦੇ ਸੀ, ਉਸ ਤੋਂ ਗਏ ਆ, ਪਰ ਵਾਹਿਗੁਰੂ ਨੇ ਇੱਕ ਵਾਰ ਕਿਰਤ ਵੀ ਬਖਸ਼ਤੀ ਹੁਣ ਤਾਂ ਜੀ।
ਹਾਂਜੀ, ਇਹ ਇਹ ਵੀ ਸੰਗਤ ਦੇ ਸਹਿਯੋਗ ਨਾਲ ਹੀ ਹੋਇਆ ਜੀ। ਇਹ ਛੋਟੀ ਜਿਹੀ ਇੱਕ ਦੁਕਾਨ ਤੁਹਾਡੇ ਸਹਿਯੋਗ ਨਾਲ ਬਣੀ ਹੈ, ਜਿੱਥੇ ਮੈਂ ਚਲੋ ਪਹਿਲਾਂ ਮੈਨੂੰ ਕੀ ਸੀ, ਮੈਂ ਸਾਰਾ ਦਿਨ ਮੰਜੀ 'ਤੇ ਪਿਆ ਰਹਿੰਦਾ ਸੀ। ਜਦੋਂ ਆਪ ਜੀ ਇੰਟਰਵਿਊ ਕਰਨ ਆਏ ਸੀਗੇ, ਮੈਂ ਸਾਰਾ ਦਿਨ ਘਰ ਸਵੇਰੇ ਉੱਠਣਾ, ਬਸ ਰੋਟੀ ਪਾਣੀ ਖਾ ਕੇ ਮੰਜੇ 'ਤੇ ਪਿਆ ਰਹਿਣਾ ਜੀ। ਹੁਣ ਇਹ ਆ ਵੀ ਮੈਂ ਸਵੇਰੇ ਸੱਤ ਵਜੇ ਆ ਜਾਂਦਾ ਜੀ, ਰਾਤ ਨੂੰ ਨੌ ਸਾਢੇ ਨੌ ਵਜੇ ਤੱਕ ਬੈਠਾ ਰਹਿੰਦਾ ਜੀ ਇੱਥੇ।
ਅੱਛਾ।
ਦੁਪਹਿਰੇ ਘੰਟਾ ਡੇਢ ਬਸ ਪ੍ਰਸ਼ਾਦਾ ਛਕ ਆਈਦਾ ਜੀ, ਉਸ ਤੋਂ ਬਾਅਦ ਫਿਰ ਇੱਥੇ ਦੁਕਾਨ 'ਤੇ ਆ ਕੇ ਬਹਿ ਜਾਈਦਾ ਜੀ।
ਗਾਹਕ ਆ ਜਾਂਦੇ ਸੋਹਣੇ ਜੀ?
ਹਾਂਜੀ, ਬਹੁਤ ਆਉਂਦੇ ਜੀ, ਬੜੀ ਕਿਰਪਾ ਜੀ। ਸੰਗਤ ਨਗਰ ਦਾ ਬਹੁਤ ਬਹੁਤ ਸਹਿਯੋਗ ਹੈ, ਆਉਂਦੇ ਜੀ।
ਕੀ ਕੀ ਰੱਖਿਆ ਹੋਇਆ ਜੀ ਹੁਣ ਤੁਸੀਂ ਜੀ ਫਿਰ ਇੱਥੇ?
ਤੇ ਵੀਰ ਜੀ ਬੱਚਿਆਂ ਦਾ ਖਾਣ ਪੀਣ ਦਾ, ਜਿਵੇਂ ਕਰਿਆਨੇ ਦਾ ਹੋ ਗਿਆ ਜੀ, ਅਤੇ ਮੋਬਾਈਲਾਂ ਵਗੈਰਾ ਦਾ ਅਸੈਸਰੀ ਹੁੰਦੀ ਜਿਹੜੀ, ਮੋਬਾਇਲ ਦੀ ਅਸੈਸਰੀ, ਅਤੇ ਜਿਵੇਂ ਦਾਲਾਂ ਵਗੈਰਾ ਹੋ ਗਈਆਂ, ਇਹ ਰੱਖਿਆ ਜੀ, ਰਸ ਵਗੈਰਾ, ਬਿਸਕੁਟ ਵਗੈਰਾ, ਬੱਚਿਆਂ ਦੇ ਖਾਣ ਪੀਣ ਦਾ ਜ਼ਿਆਦਾ ਰੱਖਿਆ ਹੋਇਆ।
ਠੀਕ ਹੈ ਜੀ। ਠੀਕ ਹੈ, ਠੰਡੇ ਠੁੰਡੇ ਸਾਰਾ ਕੁਛ?
ਹਾਂਜੀ ਹਾਂਜੀ, ਕੋਲਡ ਡਰਿੰਕ ਵਗੈਰਾ ਫਰਿੱਜ ਰੱਖਿਆ ਜੀ, ਕੋਲਡ ਡਰਿੰਕ ਵਗੈਰਾ ਸਾਰਾ ਕੁਝ ਰੱਖਿਆ ਹੈ।
ਨਾਲ ਬਾਹਰ ਲਿਖਿਆ ਗੁਰੂ ਨਾਨਕ ਕਲਾਥ ਹਾਊਸ, ਕੱਪੜਿਆਂ ਦਾ ਵੀ ਕੰਮ ਹੈ ਜੀ?
ਇਹ ਕੱਪੜਿਆਂ ਦਾ ਜਦੋਂ ਪਹਿਲਾਂ ਥੋੜ੍ਹੇ ਜਿਹੇ ਕੱਪੜੇ ਆਪਾਂ ਲਿਆ ਕੇ ਨਾ ਜੀ ਵੇਚਣੇ ਸ਼ੁਰੂ ਕਰਤੇ ਜਦੋਂ ਆਪ ਜੀ ਇੰਟਰਵਿਊ ਨਹੀਂ ਕਰੀ ਸੀਗੀ, ਉਹ ਫਿਰ ਚਲੋ ਉਹ ਚੱਲਿਆ ਨਹੀਂ ਜੀ ਹੈਗਾ।
ਹਾਂਜੀ ਹਾਂਜੀ।
ਉਹ ਫਿਰ ਹੁਣ ਜਿਹੜੇ ਮੇਰੀ ਵਾਈਫ ਨੇ, ਉਹ ਚਲੋ ਫਿਰ ਉਹ ਕਰ ਲੈਂਦੇ ਨੇ ਜੀ, ਸਿਲਾਈ ਵਗੈਰਾ ਕਰ ਲੈਂਦੇ ਨੇ ਮੇਰੇ ਨਾਲ ਹੀ ਇੱਥੇ ਬਹਿ ਕੇ।
ਅੱਛਾ।
ਹਾਂਜੀ, ਇੱਥੇ ਸਿਲਾਈ ਦਾ ਸਿਲਾਈ ਦਾ ਜਿਵੇਂ ਪਿੰਡ ਚੋਂ ਕੱਪੜੇ ਆ ਜਾਂਦੇ ਨੇ ਸੀਣ ਵਾਸਤੇ, ਉਹ ਸੀ ਲੈਂਦੇ ਨੇ ਜੀ। ਮੈਂ ਨਾਲੇ ਤਾਂ ਚਲੋ ਮੇਰੀ help ਹੋ ਜਾਂਦੀ ਵੀ ਕੋਈ ਕਿਸੇ ਨੂੰ ਸਮਾਨ ਫੜਾਉਣਾ ਹੁੰਦਾ, ਤੇ ਨਾਲੇ ਚਲੋ ਵੀ ਮੇਰੀ help ਕਰ ਦਿੰਦੇ ਨੇ।
ਬਿਲਕੁਲ। ਸੋ ਇਹ ਦੁਕਾਨ ਹੈ ਜੀ, ਛੋਟੀ ਜੀ ਦੁਕਾਨ ਬਾਈ ਜੀ ਹੋਰੀ ਪਿੰਡ ਦੇ ਵਿੱਚ ਹੀ ਚਲਾ ਰਹੇ ਆ, ਗੋਪਾਲਪੁਰ ਪਿੰਡ ਦੇ ਵਿੱਚ। ਤੇ ਪਿੱਛੇ ਭੈਣ ਹੋਰੀ ਆਪਣਾ ਕਿੱਤਾ ਇੱਥੇ ਕਰਦੇ ਨੇ, ਸਮਾਨ ਵੀ ਇੱਥੇ ਰੱਖਿਆ ਹੋਇਆ, ਫਰਿੱਜ ਵਗੈਰਾ, ਤੇ ਉਹ ਮਸ਼ੀਨ ਹੈ ਭੈਣ ਦੀ, ਤੇ ਇਹ ਸਮਾਨ ਇੱਥੇ ਕੱਪੜੇ ਵਗੈਰਾ ਸਿਲਾਈ ਕਰਦੇ ਨੇ। ਸੋ ਬਹੁਤ ਵਧੀਆ ਅ, ਅੱਜ ਕਿਰਤ ਕਮਾਈ ਤੇ ਵੀਰ ਹੋਰੀ ਅ, ਲੱਗ ਗਏ ਨੇ, ਤੇ ਇਹ ਸਭ ਕੁਝ ਸਤਿਗੁਰੂ ਦੀ ਕਿਰਪਾ ਤੇ ਤੁਹਾਡੀਆਂ ਸੰਗਤ ਦੀਆਂ ਦੁਆਵਾਂ ਸਦਕਾ ਹੋਇਆ। ਮਾਤਾ ਜੀ, ਠੀਕ ਹੋ ਤੁਸੀਂ? ਚੜ੍ਹਦੀ ਕਲਾ?
ਬਸ ਠੀਕ ਆ, ਮੈਂ ਤਾਂ ਬਸ ਬੇਟੇ, ਮੈਂ ਤਾਂ ਇਹਨੂੰ ਇਹਦਾ ਫਿਕਰ ਮੈਨੂੰ ਖਾਈ ਜਾਂਦਾ ਬਸ।
ਕਾਹਦਾ ਫਿਕਰ ਹੁਣ, ਕਾਹਦਾ?
ਤੁਰਨ ਜੋਗਾ ਹੋ ਜਾਵੇ, ਮੈਨੂੰ ਕੋਈ ਚੀਜ਼ ਨਹੀਂ ਚਾਹੀਦੀ। ਮਹਾਰਾਜ ਨੇ ਬੜਾ ਕੁਝ ਦਿੱਤਾ, ਵੀ ਤੁਰਨ ਜੋਗਾ ਹੀ ਹੋ ਜਾਵੇ ਬਸ, ਆਪਣੇ ਜੋਗਾ, ਇਹ ਲੈਟਰਿੰਗ ਬਾਥਰੂਮ ਜੋਗਾ ਹੋ ਜਾਵੇ ਬਸ, ਫੇਰ ਮੈਨੂੰ ਕੋਈ ਫਿਕਰ ਨਹੀਂ।
ਹੂੰ।
ਨਹੀਂ ਤਾਂ ਮੈਂ ਤਾਂ ਮਰ ਜਾਵਾਂਗੀ ਐਵੇਂ ਕੋ ਧੋਖਾ ਕਰ ਕਰਕੇ ਹੀ ਬਸ।
ਕੋਈ ਨਹੀਂ ਮਾਤਾ ਜੀ, ਤੁਸੀਂ ਟੈਨਸ਼ਨ ਨਹੀਂ ਲਈਦੀ ਹੁੰਦੀ, ਇੰਨੀ ਫਿਕਰ ਨਹੀਂ। ਉਹਨੇ ਪਾ ਉਹਨੇ ਜਿਹਨੇ ਪੈਦਾ ਕੀਤਾ ਉਹ ਉਹਨੂੰ ਪਤਾ ਇਹ।
ਇਹਦੇ ਸਾਹਮਣੇ ਤਾਂ ਟੈਨਸ਼ਨ ਲੈਂਦੀ ਨਹੀਂ, ਬਾਹਰ ਜਾ ਕੇ ਕਿਤੇ ਤੇਰੇ ਮੇਰੇ ਬਸ ਬਾਹਰ ਹੀ ਵਿਲਕ ਵਿਲਕ ਕੇ ਆ ਜਾਂਦੀ ਹਾਂ ਰੋ ਰੋ ਕੇ।
ਨਹੀਂ, ਰੋਣਾ ਨਹੀਂ ਹੈਗਾ ਮਾਤਾ ਜੀ, ਰੋਣਾ ਨਹੀਂ। ਵਾਹਿਗੁਰੂ ਹਮੇਸ਼ਾ ਅੰਗ ਸੰਗ ਪਰਮਾਤਮਾ, ਬਸ ਉਹਦਾ ਨਾਮ ਜਪਿਆ ਕਰੋ ਪਰਮਾਤਮਾ ਦਾ। ਹੈਂ।
ਵਾਹਿਗੁਰੂ ਨਾਮ ਵੀ ਜਪਾਣ ਦਾ ਬਲ ਦੇਵੇ ਮਹਾਰਾਜ, ਤਾਂ ਤਾਂ ਇਹਨਾਂ ਬੇਟੇ ਬਲ ਵੀ ਨਹੀਂ ਦੇ ਰਿਹਾ ਮਹਾਰਾਜ, ਕੀ ਕਰੀਏ ਅਸੀਂ ਦੱਸ। ਸਾਨੂੰ ਤਾਂ ਹੁਣ ਜਿਹੜਾ ਲਿਜਾਣ ਵਾਲਾ ਸੀਗਾ, ਦੁੱਖ ਕੱਟਣ ਵਾਲਾ, ਉਹ ਤਾਂ ਬਹਿ ਗਿਆ ਮੰਜੀ ਤੇ। ਅਸੀਂ ਕਿਹਦੇ ਨਾਲ ਜਾਈਏ ਦਵਾਈ ਨੂੰ?
ਕੋਈ ਨਹੀਂ ਮਾਂ ਮੇਰੀ, ਵਾਹਿਗੁਰੂ ਕਿਰਪਾ ਕਰੇ। ਜੇ ਅੱਜ ਵਾਹਿਗੁਰੂ ਨੇ ਕਿੱਤਾ ਬਖਸ਼ਿਆ ਤਾਂ ਮੈਂ ਕਹਿੰਦਾ ਤੰਦਰੁਸਤੀ ਵੀ ਵਾਹਿਗੁਰੂ ਜੀ ਕਿਰਪਾ ਕਰਿਓ। ਸੰਗਤ ਅਰਦਾਸ ਜ਼ਰੂਰ ਕਰੇ sukhdev singh ਜੀ ਹੋਰਾਂ ਲਈ। ਹਾਂਜੀ,
ਮੇਰੀ ਇੱਕ ਬੇਨਤੀ ਹੈ ਜੀ ਸੰਗਤ ਨੂੰ ਵੀ ਜਿੰਨਾ ਵੀ ਕੋਈ ਜਿੰਨਾ ਵੀ ਕੋਈ ਵੀਰਾ ਕੋਈ ਇੰਟਰਵਿਊ ਦੇਖੇਗਾ, ਮੇਰੀ ਅਰਦਾਸ ਜ਼ਰੂਰ ਕਰਿਓ। ਅਰਦਾਸ ਸਭ ਤੋਂ ਵੱਡੀ ਹੈ, ਮੇਨ ਅਰਦਾਸ ਕਰਿਓ ਮੇਰੀ, ਮੇਨ ਅਰਦਾਸ ਕਰਿਓ। ਪਹਿਲਾਂ ਵੀ ਕਿ ਜਿਹਨੇ ਕਿਸੇ ਵੀ ਭੈਣ ਭਰਾ ਦਾ ਫੋਨ ਆਉਂਦਾ ਸੀਗਾ, ਮੈਂ ਇੱਕੋ ਹੀ ਬੇਨਤੀ ਕਰਦਾ ਹੁੰਦਾ ਸੀ ਵੀ ਮੇਰੀ ਅਰਦਾਸ ਜ਼ਰੂਰ ਕਰਿਓ। ਅੱਜ ਵੀ ਕਹਿ ਰਿਹਾ ਜੀ, ਮੇਰੀ ਅਰਦਾਸ ਕਰਿਓ। ਸੰਗਤ ਨੇ ਪਤਾ ਨਹੀਂ ਜੀ ਕਿਹਦੇ ਰੂਪ 'ਚ ਬਖਸ਼ ਦੇਣਾ ਜੀ। ਬਿਲਕੁਲ।
ਤਾਂ ਸੰਗਤ ਦੇ ਵਿੱਚ ਹੀ ਪਰਮਾਤਮਾ ਵਸਦਾ, ਤਾਂ ਪਰਮਾਤਮਾ ਜ਼ਰੂਰ ਸੁਣਦਾ। ਫਿਰ ਮਾਲਕ ਜਦੋਂ ਸੰਗਤ ਅਰਦਾਸ ਕਰਦੀ ਹੈ ਤਾਂ ਜ਼ਰੂਰ ਅ, ਵੀਰ ਹੋਰਾਂ ਲਈ ਅਰਦਾਸ ਵੀ ਕਰਿਓ। ਤੇ ਇਹਨਾਂ ਦਾ ਨੰਬਰ ਇਸ ਕਰਕੇ ਦੇ ਰਿਹਾ, ਮਦਦ ਬਹੁਤ ਹੋ ਗਈ ਪੈਸੇ ਦੀ। ਜੇ ਕਿਸੇ ਨੂੰ ਪਤਾ ਵੀ ਕਿਸੇ ਤਰ੍ਹਾਂ ਦੇ ਨਾਲ ਕੋਈ ਰੀੜ੍ਹ ਦੀ ਹੱਡੀ ਦਾ ਜਾਂ ਕਿਸੇ ਤਰ੍ਹਾਂ ਦਾ ਕੋਈ ਡਾਕਟਰ ਹੈਗਾ ਮਾਹਿਰ, ਜਾਂ ਆਪ ਕੋਈ ਜਾਣਦਾ, ਉਹਨਾਂ ਤੱਕ ਅਪਰੋਚ ਕਰਦਾ ਕਿਸੇ ਤੱਕ, ਤਾਂ ਉਹ ਇਹਨਾਂ ਦਾ ਇਲਾਜ ਚੰਗੀ ਤਰ੍ਹਾਂ ਇਹਨਾਂ ਨੂੰ ਸੁਜੈਸਟ ਕਰ ਸਕਦਾ ਹੈ, ਸਲਾਹ ਦੇ ਸਕਦਾ, ਤਾਂ ਉਹ ਜ਼ਰੂਰ ਸਲਾਹ ਦਿਓ ਵੀ ਜਿਹੜੇ ਜਿੱਥੇ ਤੁਹਾਨੂੰ ਲੱਗਦਾ ਵੀ ਪੱਕਾ ਕੋਈ ਇਲਾਜ ਕਰਨ ਵਾਲਾ ਹੈਗਾ ਏ ਇਸ ਚੀਜ਼ ਦਾ, ਕਿਉਂਕਿ ਇਹਨਾਂ ਦੀ ਰੀੜ੍ਹ ਦੀ ਹੱਡੀ 'ਤੇ ਸੱਟ ਵੱਜੀ ਸੀਗੀ ਜੀ।
ਰੀੜ੍ਹ ਦੀ ਹੱਡੀ ਦੇ ਦੋ ਮਣਕੇ ਫ੍ਰੈਕਚਰ ਨੇ ਜੀ, ਗਿਆਰਾਂ ਨੰਬਰ ਤੇ ਬਾਰਾਂ ਨੰਬਰ ਦੇ।
ਠੀਕ ਹੈ।
ਗਿਆਰਾਂ ਨੰਬਰ ਤੇ ਬਾਰਾਂ ਨੰਬਰ, ਉੱਥੇ ਪਲੇਟ ਪਈ ਹੋਈ ਹੈ ਜੀ।
ਹਾਂ, ਤੇ ਉਹਦਾ ਇਲਾਜ ਜੇ ਹੋ ਸਕਦਾ ਤਾਂ ਹੁਣ ਵੀ ਬਾਥਰੂਮ ਲੈਟਰਿਨ ਦੇ ਲਈ ਤੁਸੀਂ ਤੁਹਾਨੂੰ ਪਤਾ ਨਹੀਂ ਲੱਗਦਾ ਜੀ?
ਹਾਂਜੀ। ਲੈਟਰਿਨ ਬਾਥਰੂਮ ਦਾ ਪਤਾ ਤਾਂ ਲੱਗਦਾ ਜੀ, ਕੰਟਰੋਲ ਨਹੀਂ ਹੈਗਾ।
ਜੇ ਕੋਈ ਕੰਟਰੋਲ ਦੀ ਵੀ ਕੋਈ ਦਵਾਈ ਦੇ ਦੇਣ।
ਚਲੋ ਹਾਂ ਵੀ ਇੱਕ ਚਲੋ ਕਿਸੇ ਕੋਈ ਮਾਹਿਰ ਡਾਕਟਰ ਹੁੰਦਾ ਇਹਨਾਂ ਚੀਜ਼ ਦਾ ਵੀ ਮੇਰਾ ਲੈਟਰਿਨ ਬਾਥਰੂਮ ਕੰਟਰੋਲ ਹੋ ਜਾਵੇ। ਸਭ ਤੋਂ ਵੱਡੀ ਗੱਲ ਹੈ ਮੇਰੇ ਲੱਤਾਂ 'ਚ ਆਪ ਜੀ ਨੂੰ ਪਹਿਲਾਂ ਵੀ ਦੱਸਿਆ ਅਕੜਾਅ ਬਹੁਤ ਜ਼ਿਆਦਾ ਜੀ।
ਹੁਣ ਵੀ ਇਹ ਲੱਤ ਉਹ ਉਸੇ ਤਰ੍ਹਾਂ ਜੀ?
ਬਿਲਕੁਲ ਉੱਦਾਂ ਹੀ ਹੈ ਜੀ, ਹਾਲੇ ਵੀ ਉੱਦਾਂ ਹੀ ਚੱਲਦੀ। ਆਹ ਦੇਖੋ,
ਚਾਹੇ ਦਸ ਬੰਦੇ ਤੁਹਾਡੀ ਲ- ਲੱਤ ਨੂੰ ਹੋ ਜਾਵੇ।
ਆਹ ਦੇਖੋ, ਇਹ ਮੰਨ ਲਓ,
ਹੂੰ ਹੂੰ
ਆਹ ਦੇਖੋ,
ਹਾਂ ਹਾਂ, ਇਹ ਫਿਰ ਕਿਵੇਂ?
ਇੱਕ ਮਿੰਟ, ਇੱਕ ਮਿੰਟ, ਇਹ ਇੱਦਾਂ ਰੁਕਦੀ ਹੈ ਜੀ।
ਤਾਂ ਸੰਗਤ ਨੇ ਪੈਸੇ ਦੀ ਆਰਥਿਕ ਤੌਰ ਤੇ ਬਹੁਤ ਮਦਦ ਕੀਤੀ। ਹੁਣ ਬੇਨਤੀ ਉਹਨਾਂ ਭਰਾਵਾਂ ਨੂੰ ਆ ਵੀ ਜਿਹੜੇ ਕੋਈ ਜਾਣਦੇ ਇਲਾਜ ਵਾਲੇ, ਗਿਆਰਾਂ ਨੰਬਰ ਬਾਰਾਂ ਨੰਬਰ ਮਣਕਾ ਜਿਹੜਾ ਫ੍ਰੈਕਚਰ ਹੈ ਤੇ ਲੈਟਰਨ ਬਾਥਰੂਮ ਦਾ ਕੰਟਰੋਲ ਨਹੀਂ ਹੈਗਾ, ਤਾਂ ਜ਼ਰੂਰ ਮਦ
ਜਿਵੇਂ ਲੈਟਰਿਨ ਬਾਥਰੂਮ ਦਾ ਪਤਾ ਲੱਗਦਾ ਅਤੇ ਮੇਰੇ ਆਹ ਸੱਜੇ ਪੈਰ 'ਚ ਜੇ ਆਪਾਂ ਚੁੰਡੀ ਮਾਰਦੇ ਹਾਂ ਪਤਾ ਲੱਗਦਾ ਜੀ, ਅਤੇ ਖੱਬੇ ਪੈਰ ਦੇ ਮਤਲਬ ਪੱਟ 'ਤੇ ਇੱਥੋਂ ਤੱਕ ਤੁਸੀਂ ਮੈਨੂੰ ਚੁੰਡੀ ਮਾਰੋਗੇ ਮੈਨੂੰ ਪਤਾ ਲੱਗਦਾ, ਥੱਲੇ ਨਹੀਂ ਪਤਾ ਲੱਗਦਾ ਜੀ।
ਕੰਟਰੋਲ ਨਹੀਂ, ਅੱਛਾ ਜੀ। ਤਾਂ ਜ਼ਰੂਰ ਅ, ਬਿਲਕੁਲ, ਤਾਂ ਇਹ ਇਹਦੇ ਬਾਰੇ ਜੇ ਕਿਸੇ ਨੂੰ ਵੀ ਜਾਣਕਾਰੀ ਹੈਗੀ ਤਾਂ ਜ਼ਰੂਰ ਕਰਿਓ। ਇਹ ਧੀਆਂ ਨੇ। ਹਾਂਜੀ ਪੁੱਤਰ, ਠੀਕ ਹੋ?
ਹਾਂਜੀ।
ਹੈਂ, ਚੜ੍ਹਦੀ ਕਲਾ?
ਹਾਂਜੀ। ਹਾਂਜੀ।
ਕਿਹੜੀ ਕਲਾਸ 'ਚ ਹੋ ਗਈ ਹੁਣ?
ਟੈਂਥ ਦੇ ਵਿੱਚ।
ਦਸਵੀਂ 'ਚ। ਕੀ ਪੜ੍ਹਦੀ ਉੱਥੇ?
ਟੈਂਥ ਕਰ ਰਹੀ ਹਾਂ ਇਸ ਸਮੇਂ।
ਪੜ੍ਹਦੀ ਹੈ ਸਾਰੀ ਇੱਕ ਚੰਗਾ ਪੜ੍ਹਦੀ ਹੈ, ਹੁਸ਼ਿਆਰ ਹੈ ਤੂੰ ਪੜ੍ਹਾਈ 'ਚ?
ਹਾਂਜੀ।
ਹੁਸ਼ਿਆਰ ਹੈ ਕਿ ਝੂਠ ਬੋਲਦੀ?
ਹਾਂਜੀ।
ਇਹ ਹੁਸ਼ਿਆਰ ਹੈਗੀ ਆ?
ਹਾਂਜੀ।
ਤੂੰ
ਥੋੜ੍ਹੀ ਬਹੁਤੀ ਹੈਗੀ ਆ।
ਕਿੰਨੇ ਪਰਸੈਂਟ ਨੰਬਰ ਲੈ ਲੈਂਦੀ?
ਨਾਈਨਥ ਦੇ ਵਿੱਚ ਆਈ ਸੀ ਮੈਂ, ninety three point twelve percent.
ਕਿੰਨੇ?
Ninety three, ninth ਦੇ ਵਿੱਚ ਆਏ ਸੀਗੇ।
ਨੌਵੀਂ ਦੇ ਵਿੱਚ ਤਰਾਨਵੇਂ ਪਰਸੈਂਟ ਨੰਬਰ ਆਏ ਸੀ।
ਹਾਂਜੀ।
ਅੱਛਾ, ਫਿਰ ਤਾਂ ਬਹੁਤ ਹੁਸ਼ਿਆਰ ਆ ਤੂੰ, ਸਾਰਾ ਦਿਨ ਪੜ੍ਹੀ ਜਾਂਦੀ।
ਹਾਂਜੀ।
ਅੱਛਾ, ਤੇ ਹੁਣ ਜਿਨ੍ਹਾਂ ਨੇ ਸਾਡੀ ਤੁਹਾਡੇ ਤੁਹਾਡੇ ਪਾਪਾ ਨੂੰ ਦੇਖ ਕੇ ਮਦਦ ਕੀਤੀ ਹੈ, ਸੰਗਤ ਨੂੰ ਕਿਆ ਕਹਿਣਾ ਉਹਨਾਂ ਨੂੰ?
ਉਹ ਹਮੇਸ਼ਾ ਖੁਸ਼ ਰਹਿਣ, ਵਧੀਆ ਰਹਿਣ, ਉਹਨਾਂ ਦਾ ਸਾਰੇ ਪਰਿਵਾਰ ਵੀ ਖੁਸ਼ ਰਹੇ ਹਮੇਸ਼ਾ।
ਧੰਨਵਾਦ ਆ ਉਹਨਾਂ ਦਾ। ਹੈ।
ਹਾਂਜੀ।
ਹਾਂਜੀ, ਕੀ ਨਾਮ ਹੈ?
ਅਸੀਸ ਕੌਰ।
ਅਸੀਸ ਕੌਰ। ਯਾਦ ਹੈ ਤੈਨੂੰ ਮੈਂ ਆਇਆ ਸੀ ਤੁਹਾਡੇ ਕੋਲ?
ਹਾਂਜੀ।
ਤੈਨੂੰ ਤਾਂ ਇੰਨਾ ਵੀ ਯਾਦ ਹੈ, ਇਹਨੂੰ ਇੰਨਾ ਯਾਦ ਆ। ਉਦੋਂ ਮੈਂ ਕੁਛ ਛਕ ਕੇ ਨਹੀਂ ਗਿਆ ਸੀਗਾ। ਕਹਿੰਦੀ ਮਾਮਾ ਜੀ ਤੁਸੀਂ ਉਦੋਂ ਕਿਹਾ ਸੀ ਵੀ ਜਦੋਂ ਮੈਂ ਅਗਲੀ ਵਾਰ ਆਊਂਗਾ ਤਾਂ ਜ਼ਰੂਰ ਛਕ ਕੇ ਜਾਊਂਗਾ, ਤੇ ਅੱਜ ਧੱਕੇ ਦੇ ਨਾਲ ਦੋ ਪ੍ਰਸ਼ਾਦੇ ਅਸੀਸ ਕੌਰ ਨੇ ਅਸੀਸ ਦੇ ਕੇ ਛਕਾਏ ਆ।
ਹਾਂਜੀ।
ਹੂੰ, ਅਸੀਸ ਦਿੱਤੀ ਆ?
ਹਾਂਜੀ। ਹਾਂਜੀ।
ਕੀ ਅਸੀਸ ਦਿੱਤੀ ਆ ਮੈਨੂੰ?
ਇਹ ਨਹੀਂ ਪਤਾ।
ਇਹ ਨਹੀਂ ਪਤਾ? ਲੈ ਫੇਰ ਵਾਹਿਗੁਰੂ ਨੂੰ ਕੀ ਕੀ ਅਰਦਾਸ ਕਰੂੰਗੀ ਮੇਰੇ ਬਾਰੇ?
ਆ ਤੁਸੀਂ ਹਮੇਸ਼ਾ ਠੀਕ ਰਹੋ।
ਅੱਛਾ, ਖੁਸ਼ ਰਹੀਏ ਹਮੇਸ਼ਾ, ਤੇ ਤੁਸੀਂ ਵੀ ਹਮੇਸ਼ਾ ਫਿਰ ਖੁਸ਼ ਰਹੋ।
ਹਾਂਜੀ।
ਹੈਂ, ਵਾਹਿਗੁਰੂ ਮਿਹਰ ਕਰੇ ਪੁੱਤ।
ਹਾਂਜੀ।
ਤੇ ਅ, ਕੰਮ ਕਰ ਕਰਾ ਦਿੰਦੀ ਆ ਕੇ ਤੂੰ?
ਕੌਣ ਮੈਂ?
ਹਾਂ, ਦੁਕਾਨ ਤੇ ਆਉਂਦੀ ਆ? ਰੇਟ ਪਤਾ ਤੈਨੂੰ ਕਈ ਚੀਜ਼ਾਂ ਦੇ?
ਸਾਰਿਆਂ ਦੇ ਪਤਾ ਨੇ, ਬਸ ਸੂਟਾਂ ਦੇ ਨਹੀਂ ਪਤਾ।
ਪੈਸੇ ਪਹਿਲਾਂ ਲੈਂਦੀ ਆ ਗਾਹਕ ਤੋਂ ਕਿ ਬਾਅਦ ਚ ਲੈਂਦੀ ਚੀਜ਼ ਦੇ ਕੇ?
ਪਹਿਲਾਂ।
ਪਹਿਲਾਂ। ਅੱਛਾ, ਅੱਜ ਦੇ ਦਿਨ ਦੌਰ ਦੇ ਵਿੱਚ ਵਿਸ਼ਵਾਸ ਘੱਟ ਆ ਨਾ, ਭੱਜ ਜਾਂਦੇ ਸਮਾਨ ਲੈ ਕੇ। ਹੈਂ,
ਹਾਂਜੀ।
ਇਹ ਬੱਚੇ ਆ। ਸੋ ਬਾਪੂ ਜੀ ਚੜ੍ਹਦੀ ਕਲਾ, ਠੀਕ ਠਾਕ ਜੀ?
ਠੀਕ ਠਾਕ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਵੇਂ ਆ ਜੀ ਫਿਰ?
ਬਸ ਠੀਕ ਠਾਕ ਹੈ ਜੀ। ਉਹ ਸੰਗਤ ਦੀ ਮਿਹਰ ਹੈ ਬੜੇ ਵਾਹਿਗੁਰੂ ਦੀ, ਕਲਗੀਆਂ ਵਾਲੇ ਦੀ।
ਹੂੰ, ਚਲੋ
ਮੈਂ ਇਹਨੂੰ ਮਾੜਾ ਜਿਹਾ ਤੁਰਦਾ ਕਰ ਦੇਵੇ, ਅਸੀਂ ਸਭ ਕੁਝ ਠੀਕ ਆ।
ਕੋਈ ਨੀ, ਕੋਈ ਨੀ ਬਾਪੂ, ਫੇਰ ਅੱਖਾਂ ਭਰ ਆਂਦੀਆਂ ਕੋਈ ਕਿਉਂ ਕਿਉਂ ਨਾ ਨਾ ਨਾ, ਹੁਣ ਤਾਂ ਮਦਦ ਵੀ ਇੰਨੀ ਕੁ ਸੰਗਤ ਨੇ ਕੀਤੀ, ਬਾਕੀ ਵਾਹਿਗੁਰੂ ਨੇ ਜਿਹੜਾ ਦੁੱਖ ਦਿੱਤਾ ਕੱਟ ਦੇਣਾ ਉਹਨੇ, ਜੇ ਆਪਾਂ ਉਹਨੂੰ ਯਾਦ ਕਰਾਂਗੇ, ਚੇਤੇ ਕਰਾਂਗੇ। ਇਹ ਵੀ ਤਾਂ ਹੁਣ ਜੇ ਸੰਗਤ ਨੇ ਮਦਦ ਕੀਤੀ ਆ, ਇਹ ਵੀ ਤਾਂ ਵਾਹਿਗੁਰੂ ਨੇ ਹੀ ਭੇਜਿਆ ਸਾਨੂੰ। ਹਾਂਜੀ, ਤੇ ਫੇਰ ਪਰਮਾਤਮਾ ਨੇ ਫੇਰ ਭੇਜ ਦੇਣਾ ਕੋਈ ਨਾ ਕੋਈ। ਹੈਂ,
ਬਸ ਇਹਦੇ ਇਲਾਜ ਵਾਸਤੇ ਕੋਈ ਮਹਾਰਾਜ ਭੇਜ ਦੇਵੇ ਬਸ।
ਹਾਂਜੀ,
ਸਭ ਤੋਂ ਵੱਡੀ ਗੱਲ ਹੈ ਇਹ ਮੇਰੀ ਨੂੰਹ ਨਾ ਬੜੀ ਸੇਵਾ ਕਰ ਰਹੀ ਹੈ ਜੀ। ਇਹ ਕਿਤੇ ਜਾਣ ਜੋਗੀ ਨਹੀਂ ਹੈਗੀ, ਇੱਕ ਮਿ- ਇੱਕ ਮਿੰਟ ਨਹੀਂ ਜਾ ਸਕਦੀ।
ਸਾਡੀ ਵੀ ਸੇਵਾ ਕਰਦੀ ਹੈ, ਅਸੀਂ ਵੀ ਐ ਨਹੀਂ ਕਹਿੰਦੇ, ਸਾਡੀ ਵੀ ਸੇਵਾ ਕਰਦੀ
ਸਾਡੀ ਸਾਡੀ ਵੀ ਸੇਵਾ ਕਰਦੀ ਹੈ।
ਇਹ ਪਤਾ ਕਿੱਡੇ ਇਮਤਿਹਾਨ ਦੇ ਵਿੱਚ ਪਾਸ ਹੋ ਰਹੀ ਹੈ ਇਹ, ਹੈਂ?
ਤੇ ਨਹੀਂ ਸਾਡੀ ਵੀ ਸੇਵਾ ਕਰਦੀ ਹੈ।
ਤੇ ਇਹ ਭੈਣ
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਫਤਿਹ, ਚੜ੍ਹਦੀ ਕਲਾ।
ਹਾਂਜੀ, ਬਹੁਤ ਵਧੀਆ।
ਭਾਵੁਕ ਹੋਈ ਜਾਂਦੇ ਹੋ, ਕੀ ਗੱਲ ਹੈਂ? ਪਤਾ ਕਿੱਡੇ ਪਾ ਇਮਤਿਹਾਨ ਚੋਂ ਲੰਘ ਕੇ ਪਾਸ ਹੋਏ ਹੋ ਤੁਸੀਂ, ਵਾਹਿਗੁਰੂ ਨੇ ਮਿਹਰ ਕੀਤੀ ਹੈ। ਮਾਤਾ ਪਿਤਾ ਦੀ, ਸੱਸ ਸਹੁਰੇ ਦੀ ਸੇਵਾ ਨਾਲ ਮੰਜੇ ਤੇ ਬੈਠੇ ਦੇ, ਹੈਂ, ਚਾਰ ਸਾਲਾਂ ਤੋਂ ਕਿਤੇ ਗਈ ਨਹੀਂ।
ਸੰਗਤ ਰੂਪੀ ਗੁਰੂ ਰੂਪੀ ਸੰਗਤ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨਾ ਜੋਗਾ ਕਰਤਾ, ਸਾਡੀ ਰੋਜੀ ਰੋਟੀ ਜੋਗਾ, ਸਾਡੀ ਰੋਜੀ ਰੋਟੀ ਦਾ ਸਾਧਨ ਬਣ ਗਿਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਵੀਡੀਓ ਦੇਖ ਕੇ ਸਾਡਾ ਸੇਵ ਸਹਿਯੋਗ ਦਿੱਤਾ। ਬਹੁਤ
ਹੰਝੂ ਹੰਝੂ ਕਾਹਦੇ ਫਿਰ ਫਿਰ ਹੰਝੂ ਕਿਉਂ ਹੈਂ? ਨਾ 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 ਨਾ, ਭੈਣ ਆ ਤੂੰ ਮੇਰੀ, ਹੈਂ, ਕੋਈ ਨਹੀਂ ਵਾਹਿਗੁਰੂ।
ਜੀ। ਵੀਡੀਓ ਨਾਲ ਸਾਡੇ ਸਹਿਯੋਗ ਤਾਂ ਬਹੁਤ ਹੋਇਆ, ਭੈਣ ਭਰਾ ਵੀ ਬਹੁਤ ਬਣੇ ਨੇ ਜਿਹੜੇ ਸਾਡੇ ਤੋਂ ਹਾਲ ਚਾਲ ਪੁੱਛਦੇ ਨੇ ਫੋਨ ਕਰਕੇ।
ਹੂੰ,
ਬਹੁਤ ਭੈਣ ਭਰਾਵਾਂ ਦਾ ਫੋਨ ਆਉਂਦਾ ਹੁਣ ਵੀ।
ਅੱਛਾ, ਹੁਣ ਵੀ ਆ ਜਾਂਦਾ?
ਹਾਂਜੀ। ਹਾਂਜੀ, ਹੁਣ ਵੀ ਆਉਂਦਾ ਭੈਣ ਭਰਾਵਾਂ ਦਾ ਫੋਨ। ਹਾਂਜੀ।
ਤੇ ਕਿਹੜੇ ਕਲਾਸ ਚ ਹੋ ਗਿਆ ਪੁੱਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗਿਆਰ੍ਹਵੀਂ 'ਚ।
ਗਿਆਰ੍ਹਵੀਂ ਚ, ਠੀਕ ਹੈ। ਤੂੰ ਆ ਜਾਂਦੀ ਇੱਥੇ ਫਿਰ? ਨਾਮ ਕੀ?
ਮੇਰਾ ਨਾਮ ਬ੍ਰਹਮਲੀਨ ਕੌਰ।
ਹੂੰ? ਬ੍ਰਹਮਲੀਨ ਕੌਰ, ਭਾਈ ਸਾਹਿਬ ਨੇ ਰੱਖਿਆ ਹੋਇਆ।
ਹਾਂਜੀ।
ਠੀਕ ਹੈ।
ਆ ਜਾਂਦਾ ਪੁੱਤ, ਹੱਥ ਵਟਾ ਦਿੰਦਾ?
ਹਾਂਜੀ ਹਾਂਜੀ।
ਤੇ ਸੰਗਤ ਨੇ ਜਿਨ੍ਹਾਂ ਨੇ ਫਿਰ ਸੇਵਾ ਕੀਤੀ ਹੈ, ਉਹਨਾਂ ਦਾ ਧੰਨਵਾਦ ਕਰਨਾ।
ਹਾਂਜੀ, ਬਹੁਤ ਬਹੁਤ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਸਾਡੀ ਇੰਨੀ ਉਹ ਕੀਤੀ ਹੈ, ਮਦਦ ਕੀਤੀ ਹੈ।
ਹੁਣ ਫਿਰ ਬਾਰ੍ਹਵੀਂ ਤੋਂ ਬਾਅਦ ਕੀ ਕਰਨਾ?
ਬਾਰ੍ਹਵੀਂ ਤੋਂ ਬਾਅਦ ਮੈਂ ਮੈਡੀਕਲ ਲਿੱਤੀ, ਉਹਦੇ ਹੀ ਕੋਈ ਰਿਲੇਟਿਡ ਕੋਰਸ ਕਰਨਾ।
ਅੱਛਾ, ਦਸਵੀਂ ਚ ਕਿੰਨੇ ਪਰਸੈਂਟ ਨੰਬਰ ਆਏ ਸੀ?
ਮੇਰੇ ਸਤਾਸੀ ਪਰਸੈਂਟ ਆਏ ਸੀਗੇ।
ਅੱਛਾ, ਹੁਸ਼ਿਆਰ ਆ ਤੂੰ ਵੀ ਹੈਂ
ਹਾਂਜੀ। ਹਾਂਜੀ।
ਬਹੁਤ।
ਸੁਬਾਹ ਸੱਤ ਵਜੇ ਪਹਿਲਾਂ ਬੱਚੇ ਹੀ ਦੁਕਾਨ ਖੋਲ੍ਹਦੇ ਨੇ ਪਹਿਲਾਂ ਸੱਤ।
ਅੱਛਾ
ਹਾਂਜੀ, ਪਹਿਲਾਂ ਸਕੂਲ ਜਾਣ ਵਾਸਤੇ ਤਿਆਰ ਹੋ ਕੇ ਆ ਕੇ ਦੁਕਾਨ ਬੱਚੇ ਹੀ ਖੋਲ੍ਹਦੇ ਨੇ ਪਹਿਲਾਂ ਤਿੰਨੋਂ, ਉਸ ਤੋਂ ਬਾਅਦ ਫਿਰ ਅਸੀਂ ਆਉਂਦੇ ਹਾਂ।
ਅੱਛਾ,
ਦੋਨੇ ਬੱਚੇ ਆ ਕੇ ਪਹਿਲਾਂ ਦੁਕਾਨ ਖੋਲ੍ਹਦੇ ਨੇ, ਉਸ ਤੋਂ ਬਾਅਦ ਫਿਰ ਅਸੀਂ ਆਉਂਦੇ ਹਾਂ ਬਾਅਦ 'ਚ।
ਚਲੋ ਚੰਗੀਆਂ ਨੇ ਧੀਆਂ ਹੈਂ, ਧੀਆਂ ਨੂੰ ਕਈ ਬੋਝ ਸਮਝਦੇ ਆ, ਪਰ ਦੇਖੋ ਹੱਥ ਵਟਾਉਂਦੀਆਂ ਤੁਹਾਡਾ।
ਹਾਂਜੀ, ਪਹਿਲਾਂ ਆ ਕੇ ਇਹਨਾਂ ਨੇ ਕੰਮ ਆ ਕੇ ਦੁਕਾਨ ਖੋਲ੍ਹਣੀ, ਉਸ ਤੋਂ ਬਾਅਦ ਫਿਰ ਡੈਡੀ ਆਉਂਦੇ ਨੇ ਇਹਨਾਂ ਦੇ, ਜਦੋਂ ਫਿਰ ਸਕੂਲ ਚਲੇ ਜਾਂਦੇ ਫਿਰ ਉਹ ਆਉਂਦੇ ਨੇ।
ਠੀਕ ਹੈ। ਤੇ ਫਿਰ ਵੀਲ ਚੇਅਰ ਤੇ ਹੀ ਹੁੰਦੇ ਹੋ ਤੁਸੀਂ, ਆਪ ਹੀ ਚਲਾ ਕੇ? ਜੀ।
ਹਾਂਜੀ, ਵੀਲ ਚੇਅਰ 'ਤੇ ਜੀ। ਹਾਂਜੀ।
ਤੇ ਜੇ ਬਾਥਰੂਮ ਵਗੈਰਾ ਜਾਣਾ ਪਵੇ ਫਿਰ ਕਿੱਥੇ ਜਾਂਦੇ ਹੋ ਜੀ, ਕਿਵੇਂ? ਡਾਈਪਰ ਲਾ ਕੇ ਰੱਖਦੇ ਹੋ?
ਪੋਟ ਰੱਖਿਆ ਹੈ ਜੀ।
ਅੱਛਾ, ਬੋਰਡ ਹੈਗਾ।
ਪੋਟ ਹੈਗਾ ਜੀ ਵਿੱਚ, ਜਦੋਂ ਮੰਨ ਲਓ ਬਾਥਰੂਮ ਦਾ ਜ਼ੋਰ ਪੈਂਦਾ ਉਹ ਫਿਰ ਵਿੱਚ ਰੱਖ ਲੈਂਦੇ ਹਾਂ ਜੀ।
ਠੀਕ ਹੈ, ਠੀਕ ਹੈ,
ਹਾਂਜੀ।
ਠੀਕ
ਜੇ ਲੈਟਰਿੰਗ ਦਾ ਮੈਂ ਲੈਟਰਿੰਗ ਦਾ ਪਤਾ ਲੱਗ ਜਾਂਦਾ ਵੀ ਅੱਜ ਇੰਨੇ ਵਜੇ ਆਈ, ਇੱਕ ਦਿਨ ਠਹਿਰ ਕੇ ਹੋਏਗੀ, ਫਿਰ ਉਸ ਹਿਸਾਬ ਨਾਲ ਚਲੇ ਜਾਈਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਚਲੋ ਵੀਰ ਹੋਰਾਂ ਨੇ ਗੋਪਾਲਪੁਰ ਪਿੰਡ ਹੈ, ਸਮਾਨ ਦੇਖੋ ਤੁਸੀਂ ਸਾਰਾ ਰੱਖਿਆ ਹੋਇਆ, ਸਬਜ਼ੀਆਂ ਅਤੇ ਦਾਲਾਂ, ਹਲਦੀ, ਚੀਨੀ, ਬਿਸਕੁਟ, ਇਸ ਤੋਂ ਇਲਾਵਾ ਸਾਬਣ ਵਗੈਰਾ। ਭਾਈ ਪਿੰਡ ਦੇ ਆਸ-ਪਾਸ ਦੇ ਵੀ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਬਾਈ ਜੀ ਹੋਰਾਂ ਤੋਂ ਆ ਕੇ ਸਮਾਨ ਤੁਸੀਂ ਇੱਥੋਂ ਖਰੀਦ ਸਕਦੇ ਹੋ, ਤਾਂ ਹਰ ਤਰ੍ਹਾਂ ਦਾ ਸਮਾਨ ਤੁਹਾਨੂੰ ਮਿਲੂਗਾ। ਅਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਵੀਰ ਹੋਰਾਂ ਦੀ ਮਦਦ ਕੀਤੀ, ਅੱਜ ਪਰਿਵਾਰ ਉਹਨਾਂ ਨੂੰ ਅਸੀਸਾਂ ਹੀ ਦਿੰਦਾ। ਇਸੇ ਕਰਕੇ ਕਹਿੰਦੇ ਆ ਵੀ ਕਿਸੇ ਦੀ ਜਿਹੜੀ ਤੁਸੀਂ ਦੁਰ ਅਸੀਸ ਲੈ ਲੈਂਦੇ ਹੋ ਤਾਂ ਉਹ ਤੁਹਾਨੂੰ ਬਹੁਤ ਥੱਲੇ ਵੀ ਡੇਗ ਦਿੰਦੀ ਹੈ, ਪਰ ਕਹਿੰਦੇ ਜੇ ਅਸੀਸ ਲਈ ਹੋਵੇ ਤੁਸੀਂ ਲੈਂਦੇ ਹੋ ਤਾਂ ਜੇ ਤੁਸੀਂ ਥੱਲੇ ਡਿੱਗੇ ਹੋਵੋ ਤਾਂ ਵਾਹਿਗੁਰੂ ਤੁਹਾਨੂੰ ਉੱਤੇ ਤੱਕ ਲਿਆਉਂਦਾ ਏ ਉਸ ਅਸੀਸ ਦੇ ਨਾਲ। ਤਾਂ ਕੋਸ਼ਿਸ਼ ਕਰਿਆ ਕਰੋ ਵੀ ਆਪਾਂ ਦੁਨੀਆ ਦੇ ਵਿੱਚ ਰਹਿ ਕੇ ਸੇਵਾ ਕਮਾਈਏ, ਤਾਂ ਫਿਰ ਆਪਾਂ ਦਰਗਾਹ ਦੇ ਜਾਣ ਜੋਗੇ, ਪਰਮਾਤਮਾ ਨੂੰ ਮੂੰਹ ਦਿਖਾਉਣ ਜੋਗੇ ਵੀ ਰਹਾਂਗੇ। ਤਾਂ ਬਹੁਤ ਧੰਨਵਾਦ ਤੁਹਾਡਾ ਸੰਗਤ ਦਾ, ਜਿਨ੍ਹਾਂ ਨੇ ਸਾਡੇ ਮੂੰਹ ਨੂੰ ਕਹਿ ਲਈਏ ਵੀ ਤੁਸੀਂ ਵਿਸ਼ਵਾਸ ਕਰਦੇ ਹੋ। ਵਾਹਿਗੁਰੂ ਜੀ ਦੀ ਇਹ ਦਇਆ, ਉਹਦਾ ਤਰਸ ਹੈ, ਨਹੀਂ ਤਾਂ ਅਸੀਂ ਸਿਰਫ ਦਿਲੋਂ ਕਹਿੰਦੇ ਹਾਂ ਵੀ ਆਪਾਂ ਦੇ ਕੋਲ ਸਿਰਫ ਹਉਮੈ ਤੋਂ ਇਲਾਵਾ ਕੁਛ ਨਹੀਂ ਹੈ ਬਾਈ ਜੀ। ਅਸੀਂ ਸਿਰਫ ਆਪਣੀ ਵਡਿਆਈ ਕਰਕੇ ਆ ਜਾਂਦੇ, ਪਰ ਮੰਗਦੇ ਅਸੀਂ ਅਰਦਾਸ ਦੇ ਵਿੱਚ। ਮੈਂ ਜ਼ਰੂਰ ਕਹਾਂਗਾ ਵੀ ਸਾਡੇ ਲਈ ਅਰਦਾਸ ਕਰਿਆ ਕਰੋ, ਅਸੀਂ ਸਾਨੂੰ ਵਾਹਿਗੁਰੂ ਸਾਡੀ ਹਉਮੈ ਨੂੰ ਤੋੜ ਦੇਵੇ ਅਤੇ ਆਪਣੇ ਨਾਮ ਦੇ ਨਾਲ ਜੋੜ ਲਵੇ। ਇਹ ਸਾਡੇ ਲਈ ਵੀ ਤੁਸੀਂ ਜ਼ਰੂਰ ਅਰਦਾਸ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali.